ਪਿਆਰੇ ਬੱਚਿਓ, Naani Diyan Baatan ਵਿੱਚ ਅੱਜ ਮੈਂ ਤੁਹਾਨੂੰ ਬਾਲ ਕਹਾਣੀ ਬਦਲਾਵ ਸੁਣਾਵਾਂਗੀ। ਤਾਂ ਸੁਣੋ ਬੱਚਿਓ, ਬਾਲ ਕਹਾਣੀ ਬਦਲਾਵ। ਜਦੋਂ ਹੀ ਬੱਚਿਆਂ ਨੂੰ ਉਹਨਾਂ ਦੇ ਮੰਮੀ ਪਾਪਾ ਨੇ ਦੱਸਿਆ ਕਿ ਤੁਹਾਡੇ ਦਾਦੀ ਜੀ ਕੁਝ ਦਿਨਾਂ ਲਈ ਸਾਡੇ ਕੋਲ ਰਹਿਣ ਆ ਰਹੇ ਹਨ, ਤੇ ਬੱਚੇ ਬਹੁਤ ਖੁਸ਼ ਹੋਏ। ਮੰਮੀ ਜੀ, ਇਹ ਤਾਂ ਬਹੁਤ ਵਧੀਆ ਹੋਇਆ। ਅਗਲੇ ਹਫ਼ਤੇ ਸਾਡੇ ਸਕੂਲ ਵਿੱਚ ਗਰਮੀਆਂ ਦੀਆਂ ਛੁੱਟੀਆਂ ਵੀ ਹੋ ਰਹੀਆਂ ਹਨ। ਅਸੀਂ ਘਰ ਵਿੱਚ ਬੋਰ ਹੋ ਜਾਣਾ ਸੀ। ਹੁਣ ਦਾਦੀ ਜੀ ਨਾਲ ਮਜ਼ਾ ਆਏਗਾ। ਦਾਦੀ ਜੀ ਤੋਂ ਹਰ ਰੋਜ਼ ਕਹਾਣੀਆਂ ਸੁਣਾਂਗੇ, ਪਿੰਕੀ ਨੇ ਖੁਸ਼ ਹੁੰਦੇ ਕਿਹਾ। ਮੰਮੀ ਜੀ, ਮੈਂ ਤਾਂ ਹਰ ਰੋਜ਼ ਦਾਦੀ ਜੀ ਨਾਲ ਹੀ ਸੋਇਆ ਕਰਾਂਗਾ, ਚਿਰਾਗ ਨੇ ਚਹਿਕਦੇ ਹੋਏ ਕਿਹਾ। ਦਾਦੀ ਜੀ ਦੇ ਪਹੁੰਚਣ ਤੇ ਦੋਨੋਂ ਬੱਚੇ ਫੁੱਲੇ ਨਾ ਸਮਾਏ। ਦਾਦੀ ਜੀ ਵੀ ਬੱਚਿਆਂ ਦੀਆਂ ਨਿਰਛਲ ਗੱਲਾਂ ਸੁਣ ਸੁਣ ਕੇ ਨਿਹਾਲ ਹੋ ਰਹੇ ਸਨ। ਰਾਤ ਪੈਂਦੀ ਹੀ ਦੋਨੋਂ ਬੱਚੇ ਦਾਦਾ ਦਾਦੀ ਨੂੰ ਕਹਾਣੀਆਂ ਸੁਣਾਉਣ ਲਈ ਕਹਿਣ ਲੱਗੇ, ਹਾਂ ਬੱਚਿਓ, ਮੈਂ ਤੁਹਾਨੂੰ ਹਰ ਰੋਜ਼ ਰਾਤ ਨੂੰ ਇੱਕ ਕਹਾਣੀ ਸੁਣਾਇਆ ਕਰਾਂਗੀ। ਚਲੋ ਫਿਰ ਅੱਜ ਦੀ ਕਹਾਣੀ ਸ਼ੁਰੂ ਕਰਦੇ ਹਾਂ। ਸ਼ਹਿਰ ਦੇ ਨੇੜੇ ਜੰਗਲ ਵਿੱਚ ਇੱਕ ਗਿੱਦੜ ਰਹਿੰਦਾ ਸੀ। ਇੱਕ ਦਿਨ ਉਸਨੇ ਗਿੱਦੜੀ ਨੂੰ ਕਿਹਾ, ਮੈਂ ਸੋਚਦਾ ਸ਼ਹਿਰ ਵਿੱਚ ਘੁੰਮ ਆਵਾਂ। ਗਿੱਦੜੀ ਨੇ ਕਿਹਾ, ਘੁੰਮ ਆਓ, ਪਰ ਆਰਾਮ ਨਾਲ ਜਾਣਾ, ਕਿਸੇ ਮੋਟਰ ਸਕੂਟਰ ਹੇਠ ਨਾ ਆ ਜਾਣਾ। ਗਿੱਦੜ ਨੇ ਕਿਹਾ, ਤੂੰ ਚਿੰਤਾ ਨਾ ਕਰ, ਮੈਂ ਧਿਆਨ ਨਾਲ ਜਾਵਾਂਗਾ। ਗਿੱਦੜ ਸ਼ਹਿਰ 'ਚ ਪਹੁੰਚ ਗਿਆ। ਚਲਦੇ ਚਲਦੇ ਉਸ ਨੂੰ ਭੁੱਖ ਲੱਗ ਗਈ। ਉਸ ਨੂੰ ਸਾਹਮਣੇ ਬਹੁਤ ਵੱਡੀ ਹਲਵਾਈ ਦੀ ਦੁਕਾਨ ਨਜ਼ਰ ਆਈ। ਉਹ ਦੁਕਾਨ ਅੰਦਰ ਗਿਆ ਤੇ ਹਲਵਾਈ ਨੂੰ ਕਹਿਣ ਲੱਗਿਆ, ਮੈਨੂੰ ਦਹੀਂ ਦੀ ਲੱਸੀ ਤੇ ਨਾਲ ਆਲੂ ਦੇ ਪਰੌਂਠੇ। ਦਾਦੀ ਜੀ, ਦਾਦੀ ਜੀ ਦਾ ਰੌਲਾ ਬੱਚਿਆਂ ਨੇ ਪਾ ਦਿੱਤਾ। ਦਾਦੀ ਹੈਰਾਨੀ ਨਾਲ ਬੱਚਿਆਂ ਵੱਲ ਵੇਖਣ ਲੱਗੀ ਤੇ ਕਿਹਾ, ਪੁੱਤ, ਕੀ ਗੱਲ ਹੋ ਗਈ? ਦਾਦੀ ਜੀ, ਅਸੀਂ ਇਹ ਝੂਠੀ ਕਹਾਣੀ ਨਹੀਂ ਸੁਣਨੀ। ਭਲਾ ਗਿੱਦੜ ਵੀ ਕੋਈ ਮਨੁੱਖਾਂ ਨਾਲ ਗੱਲਾਂ ਕਰ ਸਕਦਾ ਹੈ? ਸਾਰੇ ਪਸ਼ੂ ਪੰਛੀਆਂ ਦੀ ਆਪੋ ਆਪਣੀ ਭਾਸ਼ਾ ਹੈ। ਉਹ ਆਪਸ ਵਿੱਚ ਤਾਂ ਆਪਣੀ ਭਾਸ਼ਾ ਸਮਝਦੇ ਹੋ ਸਕਦੇ ਹਨ, ਪਰ ਗਿੱਦੜ ਨੇ ਹਲਵਾਈ ਨਾਲ ਕਿਸ ਤਰ੍ਹਾਂ ਗੱਲ ਕਰ ਲਈ? ਗਿੱਦੜ ਤਾਂ ਡਰਪੋਕ ਜਾਨਵਰ ਹੈ, ਉਹ ਸ਼ਹਿਰ ਵਿੱਚ ਕਿਵੇਂ ਆ ਸਕਦਾ ਹੈ? ਸੱਤਵੀਂ ਜਮਾਤ ਵਿੱਚ ਪੜ੍ਹਦੀ ਪਿੰਕੀ ਨੇ ਇੱਕੋ ਸਾਹੇ ਸਾਰਾ ਕੁਝ ਕਹਿ ਦਿੱਤਾ। ਦਾਦੀ ਜੀ ਕੁਝ ਸੋਚਾਂ ਵਿੱਚ ਪੈ ਗਏ ਤੇ ਕਹਿਣ ਲੱਗੇ, ਚਲੋ ਦੱਸੋ, ਹੋਰ ਕਿਹੜੀ ਕਹਾਣੀ ਤੁਹਾਨੂੰ ਸੁਣਾਵਾਂ? ਦਾਦੀ ਜੀ, ਚੰਦਾ ਮਾਮਾ ਦੀ ਕਹਾਣੀ ਸੁਣਾਓ। ਮੇਰੀ ਪੰਜਾਬੀ ਦੀ ਕਿਤਾਬ ਵਿੱਚ ਚੰਦਾ ਮਾਮਾ ਕਵਿਤਾ ਵੀ ਹੈ, ਦੂਜੀ ਜਮਾਤ ਵਿੱਚ ਪੜ੍ਹਦੇ ਚਿਰਾਗ ਨੇ ਕਿਹਾ। ਬੁੱਧੂ, ਕੁਝ ਦਿਨ ਪਹਿਲਾਂ ਤਾਂ ਸਾਡੇ ਵਿਗਿਆਨੀਆਂ ਨੇ ਚੰਦਰਯਾਨ ਚੰਨ ਤੇ ਭੇਜਿਆ ਹੈ। ਉੱਥੋਂ ਦੀਆਂ ਤਸਵੀਰਾਂ ਚੰਦਰਯਾਨ ਭੇਜ ਰਿਹਾ ਹੈ। ਦਾਦੀ ਜੀ ਚੰਦਾ ਮਾਮਾ ਦੀ ਕਹਾਣੀ ਕਿਵੇਂ ਸੁਣਾਉਣ? ਪਿੰਕੀ ਨੇ ਚਿਰਾਗ ਨੂੰ ਕਿਹਾ।
ਦਾਦੀ ਜੀ ਪਿੰਕੀ ਦੀਆਂ ਗੱਲਾਂ ਸੁਣ ਕੇ ਹੈਰਾਨ ਹੋ ਰਹੇ ਸਨ ਕਿ ਪਿੰਕੀ ਦੇ ਪਾਪਾ ਦੇ ਸਮੇਂ ਤੇ ਅੱਜ ਦੇ ਸਮੇਂ ਵਿੱਚ ਕਿੰਨਾ ਬਦਲਾਅ ਆ ਗਿਆ ਹੈ। ਪਿੰਕੀ ਦੇ ਪਾਪਾ ਨੂੰ ਤਾਂ ਮੈਂ ਚਿੜੀ ਤੇ ਕਾਂ, ਖਰਗੋਸ਼ ਤੇ ਕੱਛੂ ਕੁੰਮਾ ਤੇ ਚੰਦਾ ਮਾਮਾ ਦੀਆਂ ਮਨ ਘੜਤ ਕਹਾਣੀਆਂ ਸੁਣਾਉਂਦੀ ਸੀ ਤੇ ਉਹ ਬਹੁਤ ਖੁਸ਼ ਤੇ ਹੈਰਾਨ ਹੋ ਜਾਂਦਾ ਸੀ। ਪਰ ਅੱਜ ਕੱਲ੍ਹ ਦੇ ਬੱਚੇ ਹਰ ਗੱਲ ਤਰਕ ਦੇ ਆਧਾਰ 'ਤੇ ਕਰਦੇ ਹਨ। ਦਾਦੀ ਜੀ ਇਸ ਬਦਲਾਅ 'ਤੇ ਬਹੁਤ ਖੁਸ਼ ਤੇ ਅਚੰਭਿਤ ਸਨ। ਧੰਨਵਾਦ ਬੱਚੇ।